ਚਲੋ ਹੱਕ ਮੇਰੇ ਬਾਬੇ ਦਾ, ਹੱਕ ਮੇਰੇ ਸਾਈਂ ਲੋਕ ਦਾ। ਜਿੰਨੀ ਰੱਬ ਰੂਪੀ ਸੰਗਤ ਬੈਠੀ, ਇੱਕ ਵਾਰ ਬਈ ਸਾਰੇ ਤਾੜੀ ਮਾਰ ਲਓ ਜ਼ੋਰ ਦੇ ਨਾਲ ਮੇਰੇ ਬਾਬੇ ਦੇ ਨਾਂ ਦੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਕਿਸੇ ਨੇ ਪੁੱਛਣਾ ਹੋਵੇ, ਪੁੱਛਣਾ ਹੋਵੇ ਆਪਦੇ ਪੁੱਤ ਦੀ ਖਾਤਰ ਭਾਈ, ਕਿਸੇ ਨੇ ਲੜਕੇ ਦੀ ਖਾਤਰ ਪੁੱਛਣਾ ਹੋਵੇ, ਇੱਕ ਆ, ਦੋ ਆ, ਤਿੰਨ ਆ ਜਾਓ ਭਾਈ। ਕਿਸੇ ਨੇ ਆਪਦੇ ਬੱਚੇ ਦੀ ਖਾਤਰ ਪੁੱਛਣਾ ਹੋਵੇ, ਕਿਸੇ ਨੇ ਆਪਦੇ ਬੱਚੇ ਦੀ ਖਾਤਰ ਪੁੱਛਣਾ ਹੋਵੇ ਤੇ ਸਾਨੂੰ ਜਾਣਦੇ ਨਾ ਹੁਣ, ਪਹਿਲੀ ਵਾਰੀ ਆਏ ਹੋਣ।
ਇੱਕ ਆ, ਦੋ ਆ, ਤਿੰਨ ਆ, ਨੇੜੇ ਆ ਜਾ ਵੀਰੇ।
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇਕੱਠੇ ਹੀ ਹੋ, ਵੰਡਣੀ ਕਿ ਫਿਰ ਅੱਡੋ ਅੱਡੀ ਆ? ਕਿਹੜਾ ਪਿੰਡ ਆ ਤੁਹਾਡਾ? ਆਪਣਾ ਕਿਹੜਾ ਪਿੰਡ ਆ ਜੀ? ਕਿਹੜੇ ਪਾਸੇ ਆ? ਭੈਣੇ ਸੰਗੀ ਸਾਥੀ ਹੋ ਕਿ ਅੱਡੋ? ਇਸ ਪਾਸੇ ਆ ਜਾ ਭੈਣੇ, ਇਸ ਟੀਮ ਤੇ। ਮੇਰੀ ਆਦਤ ਆ ਭਾਈ, ਮੈਂ ਹੱਸਦਾ ਖੇਡਦਾ ਪੁੱਛ ਕਰਦਾ ਹਾਂ, ਜਿਨ੍ਹਾਂ ਨੇ ਯੂਟਿਊਬ ਤੇ ਦੇਖਿਆ ਉਹਨਾਂ ਨੂੰ ਪਤਾ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਜਾਂਦੇ ਤੁਸੀਂ ਵੀ ਬੱਚੇ ਦੀ ਖਾਤਰ ਪੁੱਛਣਾ ਹੈ? ਹੈਂ? ਆ ਤੇਰੇ ਨਾਲ ਆ ਮੁੰਡਾ, ਉਹ ਟੀਮ ਬਦਲਦੀ ਭਾਈ, ਤੂੰ ਉਧਰ ਆ ਜਾ। ਉਲਝਾਓ ਨਾ ਮੈਨੂੰ, ਮੇਰਾ ਅੰਪਾਇਰ ਬਹੁਤ ਤਕੜਾ ਬੈਠਾ ਮੇਰਾ ਬਾਬਾ ਮੁੰਸ਼ੀ ਦਾਸ। ਬੀਬੀ ਤੂੰ ਕਿਹੜੀ ਟੀਮ 'ਚ ਹੈ? ਇਹ ਵੀ ਲੈਣ ਤੋਂ ਇੱਥੇ ਆ ਜਾ ਮੇਰੀ ਮਾਂ 'ਚ। ਕਿਹੜਾ ਪਿੰਡ ਆ ਤੇਰੀ ਮਾਂ ਦਾ? ਮੇਰੇ ਗੁਆਂਢੀ ਹੋ। ਆਉਣਾ ਬਾਬੇ ਕੋਲੇ, ਮੁੰਸ਼ੀ ਕੋਲੇ। ਉਹ ਬੈਠਾ ਬਾਬਾ ਮੁੰਸ਼ੀ ਦਾਸ ਸਾਡਾ ਬੁੜਾ, ਕਹਿ ਦੇ ਉਹਦੇ ਕੋਲੇ ਆਉਂਗੀ ਵਿਸਾਖੀ ਖੇਡਣ ਆਊਗੀ। ਠੀਕ ਹੈ। ਗੱਲ ਇਹ ਆ, ਤੁਸੀਂ ਤਿੰਨਾਂ ਨੇ ਬੱਚੇ ਦੀ ਖਾਤਰ ਪੁੱਛਣਾ ਹੈ। ਜਿਹੜੇ ਨੇ ਮੈਨੂੰ ਪਹਿਲਾਂ ਵੇਖਿਆ ਉਹ ਹੱਥ ਖੜਾ ਕਰੋ, ਜਿਨ੍ਹਾਂ ਨੇ ਪਹਿਲਾਂ ਵੇਖਿਆ ਤੁਹਾਡੇ ਚੋਂ। ਨਹੀਂ ਨਹੀਂ, ਜਿਹੜੇ ਪੁੱਛ ਕਢਾਈ ਜਾਂਦੇ ਆ। ਨਹੀਂ ਵੇਖਿਆ, ਪਹਿਲੀ ਵਾਰੀ ਮਿਲੇ ਹੋ, ਪਹਿਲਾਂ ਜਾਣਦੇ ਤਾਂ ਨਹੀਂ ਸਾਨੂੰ। ਕਹੋ ਸੰਗਤ ਨੂੰ ਵੀ ਐਸ ਹਰੇ ਝੱਗੇ ਵਾਲੇ ਬਾਬੇ ਨੂੰ ਪਹਿਲੇ ਦਿਨ ਵੇਖਿਆ, ਇਹਨੂੰ ਮੂੰਹ ਕਰਕੇ ਕਹੋ ਪਹਿਲੇ ਦਿਨ ਵੇਖਿਆ ਨਾ। ਜੇ ਪੁੱਛ ਸਾਂਝੀ ਕਰਦੇ ਆ, ਬਾਹਰ ਜਾ ਕੇ ਵੰਡ ਲਓਗੇ ਆਪੋ ਆਪਣੀ।
ਇਹ ਅੱਡੋ ਅੱਡ ਲੈਣੀ ਆ।
ਅੱਡੋ ਅੱਡੀ ਲੈਣੀ ਹੈ ਪੁੱਛ ਹੈ। ਆ ਜਾਓ ਬੱਚੇ ਮੁੰਡੇ ਓਏ।
ਬਾਬਾ ਜੀ ਨੇ ਆਪ ਬੰਦਿਆ।
ਮੇਰੇ ਬਾਬੇ ਨੇ ਚੱਕ ਲਈ ਫੈਲ, ਮੈਨੂੰ ਨਹੀਂ ਪਤਾ ਕਿਹਦੀ ਆ। ਅੱਧੇ ਲੋਕ ਤਾਂ ਮੈਨੂੰ ਕਹਿੰਦੇ ਫੈਲ ਵਾਲਾ ਬਾਬਾ। ਮੇਰੇ ਬਾਬੇ ਨੇ ਚੱਕ ਲਈ ਫੈਲ, ਫੈਲ ਤੇ ਨਾਂ ਲਿਖਿਆ ਪਿਆ ਸਾਢੇ ਪੰਜ ਅੱਖਰਾਂ ਦਾ, ਸਾਢੇ ਪੰਜ ਅੱਖਰਾਂ ਦਾ ਨਾਂ ਲਿਖਿਆ ਪਿਆ। ਮੈਨੂੰ ਨਹੀਂ ਪਤਾ ਜਿਹਦਾ ਹੈਗਾ। ਅੱਡੋ ਅੱਡੀ ਕਢਾਉਣੀ ਹੈ ਕਿ ਸਾਂਝੀ? ਪਹਿਲਾਂ ਦੱਸੋ ਕਿ ਸਾਂਝੀ ਕਢਾਉਣੀ? ਅੱਡੋ ਅੱਡੀ ਕਢਾਉਣੀ ਹੈ ਨਾ? ਚਲੋ, ਮੇਰੇ ਬਾਬੇ ਨੇ ਪੱਟ ਲਈ ਫੈਲ, ਨਾਂ ਲਿਖਿਆ ਪਿਆ ਸਾਢੇ ਪੰਜ ਅੱਖਰਾਂ ਦਾ, ਮੈਨੂੰ ਨਹੀਂ ਪਤਾ ਕਿਹਦਾ ਨਾਂ ਹੈ। ਜੇ ਕਿਸੇ ਆਂਢੀ ਗੁਆਂਢੀ ਦਾ ਹੋਇਆ ਤੇ ਐ ਨਾ ਕਿ ਉਹਨਾਂ ਨੇ ਕੁਛ ਕਰਤਾ ਸਾਡੇ ਤੇ। ਗੱਲ ਸਮਝ ਆ ਗਈ? ਤੇ ਇਹ ਨਾ ਕਿ ਉਹਨਾਂ ਨੇ ਕੁਛ ਕਰਤਾ, ਠੀਕ ਹੈ? ਹਾਂ, ਕਈ ਵਾਰੀ ਪੁੱਠੇ ਚੱਲ ਪੈਂਦੇ ਆ, ਮੁੜ ਕੇ ਡਾਂਗਾ ਬਾਬੇ ਦੇ ਮੋਰਾਂ ਦੇ ਪਈ ਜਾਂਦੀਆਂ ਹੁੰਦੀਆਂ। ਕੋਈ ਗੱਲ ਨਹੀਂ, ਵਿੱਚ ਨਾਲ ਹੀ ਆਇਆ, ਕੋਈ ਗੱਲ ਨਹੀਂ, ਫਿਰ ਮੈਂ ਸੱਦ ਲੂੰਗਾ ਜੇ ਲੋੜ ਪੈ ਗਈ ਤਾਂ। ਬਾਬਾ ਰਾਜ ਗੱਲ ਕਹਿੰਦੇ ਆ, ਟੈਨਸ਼ਨ ਨਾ ਲੈ। ਹਾਂ, ਮੇਰੇ ਚਾਰੇ ਟਾਵਰ ਪੂਰੇ ਚਾਹੀਦੇ ਆ, ਫੇਰ ਤਾਂ ਆਪਾਂ ਕਾਲਜ ਪਰ ਪੱਟੇ ਲਾਂਗੇ, ਬੁੜੇ ਤੋਂ ਸ਼ਕਤੀ ਖਿੱਚ ਲਾਂਗੇ। ਹੋਰ ਛੱਡੀ ਬਾਬੇ, ਸ਼ਕਤੀ ਮੜੀ ਤੇ ਗੱਲ ਕਰੋ।
ਉਹ ਕਿਸੇ ਕੋਲੇ ਦਿਲ ਜਿਹੜੀ ਭੇਤ ਖੋਲੀ ਦੇ, ਕਿਸੇ ਕੋਲੇ ਦਿਲ ਜਿਹੜੀ ਭੇਤ ਖੋਲੀ ਦੇ, ਆ ਦਿਲ ਮੇਰੇ ਸਾਰੇ ਹੱਕਦਾਰ ਕੋਲੀ ਦੇ।
ਇਹ ਐਸਾ ਹੱਥ ਹੈ, ਪਿੰਡ ਐਸਾ ਹੱਥ ਹੈ।
ਹਾਂਜੀ। ਹਾਂਜੀ।
ਆਹ ਵੱਡੀ ਸਾਰੀ ਗਲੀ ਉਤਰਦੀ ਹੈ ਪਿੰਡ ਦੇ ਵਿੱਚ ਨੂੰ।
ਨਹੀਂ ਨਹੀਂ ਜੀ, ਆਪਾਂ ਪਿੰਡੋਂ ਬਾਹਰ ਘਰ ਆ।
ਉਹ ਖੜ ਜਾ ਪਾਪਾ, ਮੈਂ ਤਾਂ ਗਲੀ ਪੁੱਛੀ ਆ, ਪਿੰਡ ਦਾ ਭਾਲਿਆ ਨਹੀਂ ਮੈਂ।
ਹਾਂਜੀ।
ਘਰ ਤਾਂ ਭਾਲਿਆ ਨਹੀਂ ਮੈਂ, ਤਾਂ ਪਿੰਡ ਦੀ ਨਿਸ਼ਾਨੀ ਨਾ ਕੰਜਰ ਦਾ ਹੋਰ ਕਿਸੇ ਪਾਸੇ ਨਾ ਖੜੇ ਹੋਈਏ।
ਨਹੀਂ ਜੀ, ਨਹੀਂ।
ਹੈ ਇਸ ਪਾਸੇ ਨੂੰ ਸੜਕ ਜੀ ਉਤਰਦੀ ਹੈ।
ਹਾਂਜੀ, ਹਾਂਜੀ।
ਪਿੰਡ ਦੇ ਵਿੱਚ ਇੱਥੇ ਸਰਕਾਰੀ ਜਗ੍ਹਾ ਜੀ ਵੀ ਹੈਗੀ ਕੋਈ?
ਹੈਗੀ।
ਹੈਗੀ ਆ, ਪਿੰਡ ਤੇਰਾ ਹੀ ਆ। ਹੁਣ ਪਿੱਛੇ ਨੂੰ ਮੁੜੋ ਹੋ ਗਿਆ ਓਏ।
ਹਾਂਜੀ।
ਹੁਣ ਤੂੰ ਆਪ ਦੱਸਦਾ ਪਿੰਡ ਘਰ ਪਿੰਡੋਂ ਬਾਹਰ ਆ।
ਹਾਂਜੀ।
ਇਹ ਥੋੜੇ ਜਿਹੇ ਘਰ ਆ।
ਹਾਂਜੀ।
ਉਹ ਥੋੜੇ ਜਿਹੇ ਘਰ ਆ ਇੱਥੇ।
ਇਕੱਲੇ ਘਰ ਆ।
ਤੇ ਥੋੜੇ ਜਿਹੇ ਹੋ ਗਏ, ਫਿਰ ਕੱਲਾ ਕਿਹੜਾ ਪੰਜ ਸੱਤ ਹੁੰਦੇ ਆ? ਹੈ ਆਪਣਾ ਘਰ ਹੈ, ਆਪਦੀ ਜ਼ਮੀਨ 'ਚ ਹੈ।
ਹਾਂਜੀ। ਹਾਂਜੀ।
ਹੁਣ ਇਹ ਵੇਖਣਾ ਹੈ ਵੀ ਕੀ ਨੁਕਸ ਬਣ ਗਿਆ।
ਹਾਂਜੀ।
ਹੈ ਮੁੰਡਾ ਐਂ ਗੇੜਾ ਖਾ ਜੀ ਇਸ ਪਾਸੇ ਨੂੰ ਆਹੀ ਮੁੰਡਾ ਹੈ। ਇਹਦੇ ਬਾਰੇ ਇੱਕੋ ਹੀ ਗੱਲ ਪੁੱਛਣੀ ਹੈ ਹੈ ਜਿਹੜੀ ਤੇਰੇ ਦਿਲ 'ਚ ਹੈ ਵੀ ਬਾਬਾ ਉਹ ਗੱਲ ਕੀ ਹੈ ਜਿਹੜੀ ਤੇਰੇ ਦਿਲ 'ਚ ਹੈ, ਉਹ ਪਤਾ ਲੱਗ ਜਾਏ ਤੇਰੀ ਪੁੱਛ ਨਿਕਲ ਜੂ।
ਹਾਂਜੀ।
ਇਹ ਵੀ ਹੈ ਨਾ ਗੱਲ ਕੀ ਹੈ, ਕਰੋ ਗੱਲ। ਹੁਣ ਇਹਨਾਂ ਦੀ ਅੱਖ ਭਰਨੀ ਹੈ, ਤਾੜੀ ਮਾਰਦਾ ਜ਼ੋਰ ਨਾਲ।
ਕਰ ਵੀ।
ਓਹੋ ਕੋਲੇ ਸਾਰਾ ਮੈਂ ਸ਼ਕਤੀ ਖਿੱਚਣੀ ਸਾਰੀ ਅੱਜ ਉਹਦੀ। ਕਾ ਬੋਲ ਛੱਡੀ ਆ ਇਧਰ ਹੁਣ ਆ ਕਾ।
ਆਓ ਜੀ।
ਉਹ ਕਦੀਆਂ ਤੋਂ ਹੀ ਬਾਬਾ ਤੇਰੀਆਂ ਚਰਨਾਂ ਦੇ।
ਤੇ ਪੈ ਗਿਆ ਫਰਕ ਵੇ, ਸਦੀਆਂ ਤੋਂ ਹੀ ਬਾਬਾ ਤੇਰੀਆਂ ਮੋਰੇ ਗੱਲਾਂ ਤੇ ਪੈ ਗਿਆ ਫਰਕ ਵੇ। ਦੇਖ ਛੋਟੇ ਭਾਈ, ਸਾਨੂੰ ਦੇਵਤੇ ਦਾ ਹੁੰਦਾ ਇਸ਼ਾਰਾ, ਸਾਨੂੰ ਬਹੁਤਾ ਹੁੰਦਾ ਫੁਰਨਾ। ਮੈਨੂੰ ਤਾਂ ਬਾਲਿਆਂ ਚੇਲਿਆਂ ਨੂੰ ਉਡਾਈਆਂ ਨਹੀਂ ਆਉਂਦੀਆਂ।
ਹਾਂਜੀ।
ਠੀਕ ਹੈ, ਪੜਿਆ ਮੈਂ ਵੀ ਆ ਗੁਰਪ੍ਰੀਤ ਦੇ ਮਾਨ, ਪਰ ਮੈਂ ਵੀ ਨਹੀਂ ਗਿਆ ਵੀ ਗੱਲ ਨਾਲ ਹੈ।
ਹਾਂਜੀ। ਹਾਂਜੀ।
ਗੁਰਪ੍ਰੀਤ ਮਾੜਾ ਦਬਾਅ ਬਣਾ ਕੇ ਰੱਖਦਾ ਪੜ੍ਹੇ ਲਿਖੇ ਵਾਲਾ। ਮੈਂ ਪੁੱਛ ਕਰਦਾ ਸੀ, ਮੈਂ ਬੈਠਾ ਸੀ ਆਪ ਕੰਜਰ ਦਾ ਭਾਪੇ ਦੇ ਬਰਾਬਰ ਬੈਠ ਗਿਆ। ਸ਼ਾਂਤੀ ਤੇਰੀ ਵੀ ਖਿੱਚਣੀ ਹੈ, ਮੈਂ ਥੋੜੀ ਗੱਲ ਕਰਾਂ ਪੁੱਛ ਕੱਢਣੀ ਕੰਜਰ, ਇੱਕ ਗੱਲ ਹੀ ਪੁੱਛੀ ਉਹਨਾਂ ਨੇ। ਜੇ ਵੀਹ ਪੱਚੀ ਗੱਲਾਂ 'ਚ ਤਾਂ ਬੰਦਾ ਗੱਲ ਦੱਸ ਦਿੰਦਾ, ਚੱਲ ਦੋ ਗਲਤੀ ਹੋ ਜਾਣਾ ਤਾਂ ਵੀ ਕੋਈ ਨਹੀਂ। ਹੁਣ ਗੱਲ ਹੀ ਇੱਕ ਪੁੱਛਣੀ ਹੈ, ਕਿਉਂ ਮਹਾਰਾਜ ਹੈ?
ਹਾਂਜੀ।
ਹੁਣ ਗੱਲ ਪੁੱਛਣੀ ਆ ਤੂੰ ਮੁੰਡੇ ਬਾਰੇ ਪੁੱਛਣੀ ਆ ਕੀ? ਮੇਰੀ ਰੱਖ ਲਈ ਇੱਜ਼ਤ ਕੰਜਰ ਦੇ ਉਹੀ ਕਹਿੰਦੀ ਹਾਂ।
ਝੂਠਾ ਕਹਿ ਨਹੀਂ ਜਾਂਦਾ ਜੀ।
ਨਹੀਂ ਕਿਹਾ ਜਾਂਦਾ, ਗੱਲ ਸੱਚੀ ਕਹੇਗਾ ਫਿਰ ਕਹਿ ਵੀ ਤੇਰੇ ਮੁੰਡੇ ਦੇ ਪੌਣ ਲੱਗਦੀ ਹੈ।
ਹਾਂਜੀ।
ਕਹਿ ਇਹ ਪੁੱਛਣਾ ਕੀ ਖੇਡਦਾ, ਕਹਿ ਦੋਏ ਸਾਰਾ ਬਾਬਾ ਦੇ ਮੁੰਡਿਆ ਹੋਏ, ਸਾਰਾ ਬਾਬਾ ਦੇ ਮੁੰਡਿਆ ਹੋਏ, ਤੇਰੇ ਨਾਲ ਕਾਰ ਮਾਈ, ਸਾਰਾ ਦੇ ਮੁੰਡਿਆ ਹੋਏ, ਤੇਰੇ ਨਾਲ ਕਾਰ ਮਾਈ।
ਹਾਂਜੀ।
ਕਹਿੰਦਾ ਬਾਬਾ ਗੁੱਸਾ ਨਾ ਕਰੀ, ਮੇਰਾ ਭਾਈ ਐ, ਬਹੁਤ ਪਤਾ ਲਵਾ ਲਿਆ ਪਰ ਪਤਾ ਨਹੀਂ ਲੱਗਿਆ ਕੀ ਖੇਡਦਾ ਹਨਾ।
ਹਾਂਜੀ। ਨਹੀਂ ਲੱਗਿਆ ਜੀ।
ਚੇਲਾ ਦੋ ਗੱਲਾਂ ਦੱਸਦਾ, ਬ੍ਰੇਕਾਂ ਫੇਲ ਹਨਾ, ਗੱਲ ਸਾਹਮਣੇ ਆਉਂਦੀ ਨਹੀਂ, ਇਸ ਤੇ ਲੱਗਦੀ ਆ ਪੌਣ, ਪਤਾ ਨਹੀਂ ਲੱਗਦਾ ਕਿਹੜਾ ਦੇਵਤਾ ਆਉਂਦਾ।
ਹਾਂਜੀ। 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 ਨਹੀਂ ਲੱਗਦਾ।
ਇਹ ਭੇਤ ਆਇਆ ਹੀ ਨਹੀਂ।
ਹਾਂਜੀ।
ਜੇ ਦੇਵਤਾ ਪਤਾ ਲੱਗ ਜੇ ਤੁਸੀਂ ਮੰਨਣ ਨੂੰ ਵੀ ਤਿਆਰ ਹੋ ਹਨਾ, ਵੀ ਸਾਡੇ ਪੁੱਤ ਦੇ ਪਤਾ ਲੱਗ ਜਾ ਕੀ ਖੇਡਦਾ, ਵੀ ਅਸੀਂ ਮੰਨਣ ਨੂੰ ਵੀ ਤਿਆਰ ਆ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਇੱਕ ਵਾਰੀ ਮੇਰੀ ਇੱਜ਼ਤ ਰੱਖੇਗਾ, ਸੰਗਤ ਨੂੰ ਕਹਿ ਆਹੀ ਗੱਲ ਪੁੱਛਣੀ ਸੀ ਮੈਂ।
ਆਹੀ ਗੱਲ ਪੁੱਛਣੀ।
ਕਹ ਵਜੋ ਸੁਣੋ। ਹਾਂ ਇਹ ਇੱਥੇ ਭੈਣ ਦੇ ਵਿਚਾਲੇ ਖੜ ਜਾ, ਇੱਥੇ ਆ ਜਾ ਦੋਵਾਂ ਦੇ ਵਿਚਾਲੇ ਆ। ਵੀਰੇ ਨੂੰ ਕਰਦੇ ਮੈਂ ਇੱਥੇ ਵਿਚਾਲੇ ਆ ਜਾ ਤੂੰ ਭੈਣ ਮਾੜੀ ਪਿੱਛੇ ਨੂੰ ਹੋ ਜਾ, ਵਿਚਾਲੇ ਆ ਜਾ ਪੁੱਤ। ਇਹ ਇੱਥੇ ਵਿਚਾਲੇ ਆ ਜਾ, ਦੋਵਾਂ ਦੇ ਵਿਚਾਲੇ ਆ ਜਾ ਪੁੱਤ। ਇਹ ਮੈਂ ਮੈਂ ਪਰੇ ਨੂੰ ਹੋ ਜਾ, ਇੱਥੇ ਆ ਜਾ ਪਾਪਾ, ਖੜ ਜਾ ਇਧਰ ਆ।
ਉਹ ਬੰਦਾ ਵਿਚਾਲੇ।
ਇਹ ਐਂ ਖੜ ਜਾ ਉਹਨਾਂ ਦੇ ਵਿਚਾਲੇ ਆ। ਪੋਜੀਸ਼ਨ ਦੱਸਣੀ ਪੈਂਦੀ ਭਰਾਵਾ, ਕੀ ਕਰੀਏ। ਠੀਕ ਹੈ, thank you. ਲੱਖਾਂ ਕੋਸ਼ਿਸ਼ ਕਰਦੇ ਪਰ ਪਤਾ ਨਹੀਂ ਲੱਗਿਆ ਕੀ ਹੋਇਆ।
ਨਹੀਂ ਜੀ।
ਕੋਈ ਟਾਈਮ ਸੀ ਜਮਾਂ ਚੰਗਾ ਭਲਾ ਸੀਗਾ ਇਹ, ਕਿਸੇ ਗੱਲ ਦੀ ਪ੍ਰੋਬਲਮ ਨਹੀਂ ਸੀ।
ਹਾਂਜੀ। ਨਹੀਂ ਜੀ।
ਬੀਬੀ ਨੂੰ ਬੀਬੀ ਤੇ ਪਾਪੇ ਨੂੰ ਪਾਪਾ ਕਹਿੰਦਾ ਸੀ, ਤੇ ਹੁਣ ਸਿਆਣਦਾ ਹੀ ਨਹੀਂ।
ਹਾਂਜੀ। ਹੁਣ ਨਹੀਂ ਪਛਾਣਦਾ।
ਬੋਲਾ ਕਹਿੰਦਾ ਬਾਬਾ ਸਾਰਾ ਸਰੀਰ ਠੀਕ ਹੈ, ਇਹਦੀ ਆਹ ਚੀਜ਼ ਬੰਦ ਹੋਈ ਪਈ ਹੈ।
ਹਾਂਜੀ। ਹਾਂਜੀ। ਹਾਂਜੀ।
ਬੋਲ
ਨਾ ਕੋ ਸੁੰਨ ਮਾਰਦਾ, ਨਾ ਇਹ ਲੱਤ ਮਾਰਦਾ, ਪੀਰ ਕੋਟਲੇ ਦਾ ਮਾਰੇ ਜਦੋਂ ਮੱਤ ਮਾਰਦਾ, ਪੀਰ ਕੋਟਲੇ ਦਾ ਮਾਰੇ ਜਦੋਂ ਮੱਤ ਮਾਰਦਾ, ਪੀਰ ਕੋਟਲੇ ਦਾ ਮਾਰੇ ਜਦੋਂ ਮੱਤ ਮਾਰਦਾ।
ਕਹਿੰਦਾ ਬਾਬਾ ਇਹਨੂੰ ਤਾਂ ਬਾਬਿਆਂ ਬਾਰੇ ਕੋਈ ਪਤਾ ਵੀ ਨਹੀਂ ਸੀਗਾ।
ਹਾਂਜੀ।
ਬੋਲੋ, ਇਹ ਚਾਣ ਚੱਕ ਹੀ ਬਦਲ ਹੋ ਗਿਆ ਹੈ।
ਨਹੀਂ ਜੀ। ਬਿਲਕੁਲ ਜੀ। ਹਾਂਜੀ।
ਪਹਿਲਾਂ ਬੁਖਾਰ ਨੂੰ ਬੁਖਾਰ ਦੀ ਕਹਾਣੀ ਬਣ ਗਈ ਸੀ ਇਹਨੂੰ ਹੈ।
ਬਣ ਗਈ ਜੀ।
ਇਹ ਬੁਖਾਰ ਸਿਰ ਨੂੰ ਹੋ ਚੱਲਿਆ ਸੀਗਾ ਹੈ, ਉਥੋਂ ਕਹਾਣੀ ਵਿਗੜੀ ਆ।
ਹਾਂਜੀ। ਹਾਂਜੀ।
ਕਿਆ ਬੋਲ ਓਏ। ਫਿਰ ਗੁੰਮ ਨੂੰ ਗੁੰਮ ਜਿਹਾ ਹੋਣ ਲੱਗ ਪਿਆ ਸੀ, ਜਿਵੇਂ ਬੇਹੋਸ਼ ਜਿਹੇ ਹੋ ਜਾਣਾ, ਆਪਦੇ ਆਪ ਚ ਮਸਤ ਜਿਹੇ ਰਹਿਣਾ ਹੈ, ਕਿਸੇ ਨੂੰ ਬੁਲਾਉਂਦਾ ਨਹੀਂ।
ਨਹੀਂ ਜੀ। ਮਸਤ ਰਹਿੰਦਾ ਵੈਸੇ, ਮਸਤ ਰਹਿੰਦਾ।
ਫਿਰ ਕਈ ਵਾਰੀ ਖਿੱਚ ਵੀ ਜਾਂਦਾ, ਮੂਹਰੋਂ ਗਲ ਵੀ ਪੈਂਦਾ ਫਿਰ ਹਨਾ। ਫਿਰ ਕਈ ਵਾਰੀ ਘਰੋਂ ਵੀ ਭੱਜਦਾ ਹੈ, ਫੜ ਕੇ ਰੱਖਣਾ ਪੈਂਦਾ।
ਭੱਜਦਾ ਜੀ। ਹਾਂਜੀ। ਹਾਂਜੀ।
ਫਿਰ ਐਂ ਜੀ ਕਰਦਾ ਨੂੰ ਬੰਨ ਦਈਏ।
ਹਾਂਜੀ।
ਬੋਲੋ, ਕਈ ਵਾਰੀ ਬਾਹਲਾ ਮਿੱਠਾ ਹੀ ਬੋਲਣ ਲੱਗ ਪੈਂਦਾ ਹੈ, ਕਈ ਵਾਰ ਦੂਜੇ ਵੀ ਚੱਲ ਪੈਂਦਾ।
ਬਿਲਕੁਲ। ਹਾਂਜੀ ਹਾਂਜੀ। ਬਹੁਤ ਜ਼ਿਆਦਾ।
ਕਿਆ ਬੋਲ ਖੜਾ ਹੋਏ। ਇੱਕ ਗੱਲ ਪੁੱਛ ਸਕਦਾ, ਇਹ ਤੋਂ ਪਹਿਲਾਂ ਤਾਂ ਕਿਸੇ ਦੇ ਪਾਉਣ ਨਹੀਂ ਸੀ ਲੱਗਦੀ
ਮਾਤਾ ਲੱਗਦੀ ਜੀ, ਮੰਮੀ ਮੇਰੇ ਤੇ।
ਹੈ। ਪੀਰ ਮਲੇਰਕੋਟਲੇ ਨੂੰ ਜਾਣਦੇ ਹੋ, ਮੰਨਦੇ ਹੋ ਕੋਟਲੇ ਵਾਲੇ ਪੀਰ ਨੂੰ?
ਹਾਂਜੀ। ਹਾਂਜੀ। ਹਾਂਜੀ।
ਤਨੋਂ ਮਨੋਂ ਮੰਨਦੇ ਸੀਗੇ।
ਹਾਂਜੀ।
ਇੱਕ ਗੱਲ ਪਿੱਛੇ ਗੁੱਸਾ ਤਾਂ ਨਹੀਂ ਕਰਦੇ ਹੈ?
ਦੱਸੋ ਜੀ। ਹਾਂਜੀ।
ਕੋਈ ਪੀਰ ਦੀ ਗਲਤੀ ਵੀ ਕੀਤੀ ਹੈ?
ਹੋ ਗਈ ਹੋਣੀ ਜੀ ਕੋਈ ਯਾਦ ਨਹੀਂ ਗਾ।
ਹੈ? ਕੋਈ ਸੁਣਿਆ ਪਿੱਛੇ ਸੇਵਾ ਕਰਦੀ ਸੀਗੀ ਤੇ ਤੁਹਾਡੇ ਘਰੇ ਕਹਿੰਦਾ ਭਾਈ ਮੇਰੇ ਘਰ ਤਾਂ ਪੱਖੇ ਨੂੰ ਚਲੀ ਜਾਂਦੀ ਹੈ ਸੀਗੀ ਹੈ। ਇਹ ਗੱਦੀ ਬੰਦ ਹੋ ਗਈ ਸੀਗੀ, ਇਹ ਗੱਦੀ ਬਦਲ ਵੀ ਦਿੱਤੀ ਸੀ ਥਾਂ।
ਹਾਂਜੀ।
ਕਿਆ ਬੋਲ ਹਾਂ ਓਏ।
ਉਹ ਮੇਰਾ ਕੋਟਲੇ ਦਾ ਪੀਰ ਸੋਹਣੀ ਲੱਗੇ ਤਸਵੀਰ। ਆਓ
ਇੱਧਰ ਝਾਕ ਲਾ, ਇੱਧਰ ਕੀ ਆ? ਨਹੀਂ ਪਹਿਲਾਂ ਇੱਧਰ ਝਾਕ ਲਾ ਸਵਾਰ ਕੇ ਫਿਰ ਇੱਧਰ ਝਾਕ ਲਈ। ਗਵਾਂਢੀ ਨਹੀਂ ਜਾਂਦਾ ਜਿਹੜਾ ਬਾਬਾ ਰਾਜ ਗੱਲ ਪੁੱਛਿਆ ਕੱਢੀ ਟੈਨਸ਼ਨ ਨਾ ਲੈ।
ਹਾਂਜੀ। ਨਹੀਂ ਜੀ, ਉਹ ਭਾਬੀ ਮੈਂ ਘਰ ਘਰ ਦੇ ਵਿੱਚ ਵੱਡੀ ਕੋਈ ਹੋਵੇ ਗਲਤੀ ਮੰਨ ਲਓ ਦੱਸ ਸਕਦੀ ਆ, ਤਾਂ ਹੀ ਤੇ ਬੁਲਾਈ ਜਾਂਦਾ ਸੀਗਾ।
ਕੋਈ ਨੀ ਸੱਦ ਲਓ ਉਹਨਾਂ ਨੂੰ। ਆ ਜਾ ਭੈਣੇ, ਆ ਜਾ ਮੇਰੀ ਭੈਣ ਭੱਜਿਆ, ਮੇਰਾ ਕੰਮ ਸੌਖਾ ਹੋ ਜਾਊਗਾ, ਜ਼ੋਰ ਘੱਟ ਲੱਗੂ ਨਾ ਜਾਣ ਕਰ ਬੰਦਾ ਖੜਾ ਸਾਹਮਣੇ।
ਕਈ ਵਾਰ ਮੈਨੂੰ ਮੰਨ ਲਾ ਨਾ ਯਾਦ ਹੋਵੇ ਐ।
ਕੋਈ ਗੱਲ ਨਹੀਂ, ਯਾਦ ਤਾਂ ਮੈਂ ਕਰਾ ਦੂੰ। ਛੇਵੀਂ ਪੀੜ੍ਹੀ ਦੇ ਨਾਲ ਤੇ ਬੁੱਢਾ ਦਾ ਟੈਨਸ਼ਨ ਨਾ ਲੈ, ਬਾਬਾ ਰਾਜ ਗੱਲ ਕਹਿੰਦੇ ਮੈਨੂੰ। ਸਤਿ ਸ਼੍ਰੀ ਅਕਾਲ ਭੈਣ। ਘਰ ਦੇ ਵਿੱਚ ਗੱਦੀ ਸੀਗੀ, ਸੁਣਿਆ ਸੀਗਾ ਇਹ ਗੱਦੀ ਸੰਤਾਂ ਦੀ ਸੀਗੀ
ਤਾਂ ਪੀਰਾਂ ਦੀ ਮੰਨਦੇ ਸੀ, ਪੀਰਾਂ ਦੀ ਸੀ।
ਹੈ, ਤੇ ਗੱਦੀ ਦੇ ਵਿੱਚ ਬਜ਼ੁਰਗ ਵੀ ਸੀਗੇ
ਹੁਣ ਸਾਡੀ ਮਾਤਾ ਨੇ ਦੱਸਿਆ ਵੀ ਸੀਗੇ।
ਸੀਗੇ ਕੋਈ ਚਾਹ ਪ੍ਰਸਾਦ ਲਾਉਂਦੇ ਸੀਗੇ, ਕਿਸੇ ਦੀ ਦੇਗ ਵੀ ਲਾਉਂਦੇ ਸੀਗੇ। ਬੋਲੋ ਹੈ, ਕੋਈ ਪਿੱਛੇ ਧੂੰਆਂ ਵੀ ਲੱਗਦਾ ਸੀਗਾ?
ਹਾਂਜੀ।
ਕਿਆ ਬੋਲ ਰਹਾ ਓਏ।
ਇਹ ਬਜ਼ੁਰਗਾਂ ਨੂੰ ਪਰ ਤੁਸੀਂ ਜਿਉਂ ਤੋਂ ਤਿਉਂ ਨਹੀਂ ਮੰਨਿਆ। ਬੋਲੋ ਕਿਉਂ ਛੋਟੇ ਭਾਈ, ਤੁਸੀਂ ਇਹਨਾਂ ਬਜ਼ੁਰਗਾਂ ਦਾ ਕੁਛ ਵੀ ਨਹੀਂ ਦਿੱਤਾ ਤੇ ਹੈ ਤੁਹਾਡੇ ਬਜ਼ੁਰਗਾਂ ਹੈ। ਮੈਨੂੰ ਇੱਕ ਗੱਲ ਦੱਸ, ਇਹ ਇਕੱਲਾ ਵੀ ਗੱਲਾਂ ਕਰਨ ਲੱਗ ਪੈਂਦਾ ਹੈ, ਪਰ ਐ ਵੀ ਕਹਿਣ ਦਾ ਵੀ ਆ ਗਏ ਆ ਗਏ ਹੈ।
ਹਾਂਜੀ
ਕਿਆ ਬੋਲ ਰਿਹਾ ਓਏ? ਇਹ ਕਹਿੰਦੇ ਸਾਡੀ ਗੱਦੀ ਜਮਾਂ ਬੰਦ ਹੋ ਗਈ ਸੀ ਇੱਕ ਵਾਰੀ। ਬੋਲੋ, ਗੁੱਸਾ ਤਾਂ ਨਹੀਂ ਕਰਦੇ ਭਾਈ? ਗੱਦੀ ਨੂੰ ਛੱਡ ਕੇ ਕਿਸੇ ਹੋਰ ਰਾਹ ਵੀ ਤੁਰ ਪਏ ਸੀਗੇ ਹੈ। ਕਿਸੇ ਧਰਮ ਦਾ ਨਾਂ ਲੈਣਾ ਮਾੜਾ, ਮੈਂ ਨਾਂ ਨਹੀਂ ਲੈਂਦਾ ਹੈ, ਪਰ ਹੋਰ ਰਾਹ ਨੂੰ ਤੁਰ ਪਏ ਸੀਗੇ ਹੈ। ਕਹਿੰਦਾ ਬਾਬਾ ਜਦੋਂ ਹੋਰ ਰਾਹ ਨੂੰ ਤੁਰੇ ਤੇ ਗੱਦੀ ਵਾਲੇ ਬਾਬਿਆਂ ਨੇ ਐ ਉਹਨੇ ਏਟਾਂ ਮਾਰਨਾ ਜਿਵੇਂ ਨਾਗ ਚੰਦਰ ਨੂੰ ਮਾਰਦਾ ਹੁੰਦਾ। ਬੋਲੋ, ਕਹਿੰਦਾ ਕੱਲਾ ਮੁੰਡਾ ਨਹੀਂ, ਸਾਰੇ ਘਰ ਨੂੰ ਜਕੜਬੰਦ ਮਾਰਨਾ ਤੁਹਾਡੇ। ਬੋਲੋ, ਕਹਿੰਦਾ ਘਰ ਇੱਥੇ ਸੀ, ਬਾਬਾ ਖਿੱਚ ਕੇ ਇੱਥੇ ਕਰਤਾ। ਬੋਲੋ, ਕਹਿੰਦਾ ਇਹ ਕੱਲਾ ਨਹੀਂ, ਇਦੂੰ ਪਹਿਲਾਂ ਇੱਕ ਬੰਦਾ ਹੋਰ ਫੜਿਆ ਗਿਆ ਸੀ ਤੁਹਾਡਾ। ਬੋਲੋ, ਫੜਿਆ ਹੋਇਆ। ਕਹਿੰਦਾ ਬਾਬਾ ਉਹ ਵੀ ਇਹਦੇ ਵਾਂਗੂ ਤੁਹਾਡਾ ਮੁੰਡਾ ਹੀ ਆ। ਕਹਾ ਕਹਾ
ਤੇਰੀ ਭਗੜੇ ਹਾਜੀਆਂ ਵੇ, ਤੇਰੀ ਭਗੜੇ ਹਾਜੀਆਂ ਵੇ, ਕਮਲੀ ਕਰਦਾ ਯਾਦ ਤੇਰੀ ਆਉਂਦੀ ਆਉਂਦੀ ਤੇਰੀ।
ਜਿਉਂਦੇ ਤਾਲੀ ਮਾਰਿਆ ਕੋਈ ਭਾਈ ਇਸ ਮਿੰਟ ਵਾਸਤੇ। ਕਿਆ ਬਾਤ ਯਾਰ, ਰੂਹਾਂ ਖੁਸ਼ ਆ ਸਾਡੇ ਆ ਵਾਹ ਬੜਾ। ਇਹ ਗੱਲ ਹੋਰ ਦੱਸੋ, ਘਰ ਦੇ ਵਿੱਚ ਅੱਧੇ ਕੇ ਵੈਸ਼ਨੂੰ, ਅੱਧੇ ਕੇ ਵੈਸਟਰਨ ਹਨਾ?
ਹਾਂਜੀ
ਅੱਧੇ ਕਿ ਤਾਂ ਵੈਸ਼ਨੂੰ ਹੈ ਤੇ ਅੱਧੇ ਕੇ ਵੈਸਟਰਨ ਹੈ।
ਹਾਂਜੀ। ਕਦੇ ਕਦੇ ਕਰ ਲੈਂਦੇ ਜੀ ਮਨੋਰੰਜਨ ਮਾੜਾ ਮੋਟਾ।
ਕਦੇ ਕਦੇ ਦਾ ਕੀ ਮਤਲਬ ਆ? ਤੂੰ ਵੀ ਕਰ ਲੈਣਾ ਹੈ
ਨਾ ਜੀ, ਕਦੇ ਕਦੇ ਕਿਤੇ ਖੁਸ਼ੀ ਜਾਈ ਤਾਂ।
ਵਿਆਹ ਸ਼ਾਦੀ?
ਨਾ ਨਾ, ਕਦੇ ਮਨ ਥੱਕੇ ਟੁੱਟੇ ਹੋਈਏ ਤਾਂ ਕੋਈ। ਨਹੀਂ, ਝੂਠ ਮਾਰਨ ਦਾ ਕੀ ਫਾਇਦਾ ਜੀ?
ਝੂਠ ਮਾਰਨ ਦਿੰਦਾ ਹੀ ਨਹੀਂ, ਮੈਂ ਬੰਦਾ ਹੀ ਹੋ ਗਿਆ।
ਮੈਂ ਮਾਰਦਾ ਹੀ ਨਹੀਂ ਜੀ, ਸੱਚੀ ਜਮਾਂ ਜੀ।
ਸੱਚੀ ਗੱਲ ਆ। ਇੱਕ ਗੱਲ ਹੋਰ ਪੁੱਛਣੀ ਹੈ, ਹੁਣ ਨਹੀਂ ਝੂਠ ਮਾਰਨਾ ਚਾਹੁੰਦਾ।
ਹਾਂਜੀ। ਨਹੀਂ ਜੀ।
ਚਲੋ ਤੁਸੀਂ ਵੈਸ਼ਨੂੰ, ਤੇਰੇ ਚ ਮੈਂ ਕਸੂਰ ਨਹੀਂ ਕਰਦਾ ਹੈ।
ਹਾਂਜੀ ਹਾਂਜੀ
ਮੈਂ ਪਿੱਛੇ ਕਰੀ ਹੋਈ। ਹਾਂ ਮੈਂ ਕਹਾਂ ਹਾਂ ਹੁਣ ਉੱਚੀ ਨਾ ਕਹਿ ਕਹਾਂ ਹਾਂ।
ਹਾਂਜੀ।
ਪੀਰ ਤਾਂ ਭਜਾ ਕੇ ਬਹੁਤ ਸਾਲ ਪਹਿਲਾਂ ਇਸ ਗੱਲ ਨਹੀਂ, ਇਸ ਗੱਲ ਤੇ ਪੀਰ ਖੁਸ਼ ਹੁੰਦੇ ਆ।
ਹਾਂਜੀ। ਹਾਂਜੀ।
ਹਾਂਜੀ, ਕਿਉਂ ਕੰਜਰ ਦਾ ਤੂੰ ਮੇਰੀ ਵੀ ਬੇਇੱਜ਼ਤੀ ਕਰਾਏਗਾ? ਆ ਜਿਹੜੀ ਗੱਲ ਮੈਂ ਤੇਰੇ ਕੰਨ 'ਚ ਦੱਸ ਕੇ ਗਿਆ, ਆਪਾਂ ਨੂੰ ਦੋਵਾਂ ਨੂੰ ਪਤਾ ਉਹ ਗੱਲ ਦਾ।
ਹਾਂਜੀ ਹਾਂਜੀ।
ਇਸ ਗੱਲ ਤੇ ਪੀਰ ਖੁਸ਼ ਹੁੰਦੇ ਆ ਹੈ ਤੇ ਫਿਰ ਤੁਸੀਂ ਕੀਤੇ ਆ ਹੈ।
ਨਾਰਾਜ਼ ਹੁੰਦੇ ਆ, ਨਾਰਾਜ਼ ਹੁੰਦੇ ਆ। ਹਾਂਜੀ ਹਾਂਜੀ।
ਪਹਿਲੀ ਗੁੰਡੀ ਦਾ ਪੈ ਗਈ ਇੱਥੋਂ, ਤੇ ਦੂਜੀ ਨਾ ਕਿਸੇ ਨੇ ਕੁਛ ਕੀਤਾ ਨਾ ਕਰਾਇਆ।
ਹਾਂਜੀ।
ਕਿਉਂ ਬਾਪਾ ਛੱਡ ਦੇ ਸ਼ਕਤੀ ਮਾੜੀ ਜੀ ਹੋਰ ਇਹ ਬੈਠਾ ਹੈ ਉਹਦਾ ਛੱਡੀ ਆਉਂਦਾ ਜਾਉਂਦਾ। ਤਾੜੀ ਮਾਰੋ ਮੇਰੇ ਬਾਪੂ ਵਾਸਤੇ ਇੱਕ ਵਾਰੀ। ਦੂਜਾ ਰੌਲਾ ਪੈ ਗਿਆ ਗੱਦੀ ਵਾਲੇ ਬਜ਼ੁਰਗਾਂ ਦਾ।
ਹਾਂਜੀ।
ਮੈਨੂੰ ਇੱਕ ਗੱਲ ਦੱਸੋ, ਸੁਪਨੇ 'ਚ ਕਾਲਾ ਨਾਗ ਸੱਪ ਕਿਹਨੂੰ ਦੀਂਹਦਾ ਰਿਹਾ ਹੈ? ਇਹ ਘਰ ਦੇ ਜਗ੍ਹਾ 'ਚ ਦੀਂਹਦਾ ਸੀਗਾ। ਇਹ ਕਈ ਵਾਰੀ ਗੁੰਝਲੀ ਮਾਰ ਕੇ ਮੂੰਹ ਅੰਦਰ ਨੂੰ ਕਰ ਲੈਂਦਾ ਸੀ। ਇਹੀ ਖੜਾ ਪਤੰਦਰ ਕਹਿਆ ਉਹ ਕਹਿੰਦੇ ਵੀਰ ਦੁਨੀਆ ਵਾਲਾ ਲੋਰੀ ਦੇ ਵਿਆਹ ਤੇ ਲੋਰੀ ਦੇ ਵਿਆਹ ਤੇ ਵੀਰ ਦੁਨੀਆ ਵਾਲਾ ਲੋਰੀ ਦੇ ਵਿਆਹ ਤੇ। ਇਹ ਤੁਹਾਡੀ ਗੱਦੀ 'ਚ ਦੇਹ ਪਲਟ ਸਾਧ ਸੁਣਿਆ ਹੈਗਾ ਸੀ, ਜਿਹੜਾ ਦੇਹ ਪਲਟ ਦਿੰਦਾ, ਇਹ ਸੁਪਨੇ 'ਚ ਵੀ ਦਿੰਦਾ ਸੀ, ਕਿਤੇ ਬੰਦਾ ਬਣ ਕੇ, ਕਿਤੇ ਸੱਪ ਬਣ ਕੇ, ਤੇ ਕਈ ਵਾਰੀ ਢੱਠਾ ਬਣ ਕੇ ਸੁਪਨੇ 'ਚ ਮਗਰ ਪੈ ਜਾਂਦਾ ਸੀ, ਜਿਵੇਂ ਪਸ਼ੂ ਬਣ ਕੇ ਦਿਸਣਾ।
ਹਾਂਜੀ। ਪਤਾ ਨਹੀਂ ਜੀ ਮੈਨੂੰ ਤਾਂ।
ਗੱਲ ਸਮਝ ਚ ਆ ਗਈ? ਤੇ ਇੱਕ ਗੱਲ ਹੋਰ ਦੱਸੋ ਮੈਨੂੰ, ਜੇ ਤੁਸੀਂ ਪੁਰਾਣੀ ਗੱਲ ਜਾਣਦੇ ਹੋ, ਤੁਸੀਂ ਸੁਣਿਆ ਵੀ ਪਹਿਲਾਂ ਬਨੇਰੇ ਤੇ ਕੋਈ ਜਾਨਵਰ ਹੀ ਬਹਿੰਦਾ ਸੀ ਆ ਕੇ ਆਪਣੇ ਤੇ ਉੱਡ ਜਾਂਦਾ ਸੀਗਾ।
ਇੰਨਾ ਨਹੀਂ ਪਤਾ।
ਐਜੂ ਪੁਰਾਣਾ ਬੰਦਾ ਹੈਗਾ ਤਾਂ ਲਿਆ ਕੋਈ, ਹੁਣ ਉਹ ਵੀ ਗੱਲ ਪੁੱਛ ਲਾਂਗੇ।
ਮਾਤਾ ਸਾਡੀ ਹੈਗੀ, ਉਹ ਆਈ ਨਹੀਂ ਜੀ।
ਦੁਨੀਆ ਤੇ ਤਾਂ ਹੈਗੀ ਆ, ਦੁਨੀਆ ਤੇ ਤਾਂ ਹੈਗੀ ਆ।
ਹਾਂਜੀ। ਦੁੱਲੂ ਨੂੰ ਨਹੀਂ ਪਤਾ, ਨਾਲ ਹੀ ਉਹ।
ਉਹ ਕੰਜਰ ਦਾ ਤੂੰ ਕਹਿਣਾ ਕੁਛ ਹੋਰ ਆ, ਪੁੱਛਦਾ ਕੁਛ ਹੋਰ।
ਦੁਨੀਆ ਤੇ ਹੈਗੀ ਆ, ਜਿਉਂਦੀ ਆ।
I am speak Punjabi, not English, please give me answer correctly.
ਠੀਕ ਹੈ ਜੀ।
ਉਹ ਤਾਂ ਕੱਲਾ ਅੰਗਰੇਜ਼ੀ ਦੱਸਦਾ ਹੀ ਆ ਤੇ ਮੈਂ ਪੜਿਆ ਹੈ।
ਤੁਸੀਂ ਪੜ੍ਹੇ, ਮੈਂ ਕਿਉਂ ਨਹੀਂ ਪੜ੍ਹਿਆ ਨਾ? ਮੈਨੂੰ ਹੁਣ ਕੁਝ ਵੀ ਨਹੀਂ ਆਉਂਦਾ, ਮੈਂ ਦੱਸਾਂਗੀ।
ਦੱਸਦਾ ਹੀ ਉਹਦਾ ਕੰਜਰ ਦਾ, ਦੱਸਦਾ ਕੁਛ ਹੋਰ ਆ, ਪੁੱਛਦਾ ਕੁਛ ਹੋਰ ਆ। ਹੈ ਮੇਰੇ ਅੰਦਰ ਦਾ ਗੁੱਛਾ ਬਣ ਗਿਆ ਬੜਕ ਬੜਕ ਕੇ, ਤੇ ਇਹ ਹੋਰ ਹੀ ਗੱਲ ਦੱਸ ਦਿੰਦਾ ਕੋਈ।
ਪੂਰੀ ਬਾਬਾ ਸਮਝ ਨਹੀਂ ਹੈ ਤਾਂ।
ਕੋਈ ਗੱਲ ਨਹੀਂ, ਸਮਝ ਲਾ ਭਰਾਵਾ ਚੱਜ ਨਾਲ। ਗੱਲ ਇਹ ਹੈ ਵੀ ਇਹਨਾਂ ਨੂੰ ਵਲ ਪੈ ਗਿਆ ਗੱਦੀ ਵਾਲੇ ਬਜ਼ੁਰਗਾਂ ਦਾ, ਇਹਨਾਂ ਨੂੰ ਵਲ ਪੈ ਗਿਆ ਪੀਰਾਂ ਦਾ।
ਠੀਕ ਹੈ ਜੀ। ਹਾਂਜੀ।
ਇੱਥੇ ਇੱਕ ਦੇਹ ਪਲਟ ਸਾਧ, ਧੂਏ ਵਾਲਾ ਸਾਧ ਤੇ ਪੀਰ ਮਲੇਰਕੋਟਲਾ ਐ ਕਰਕੇ ਐ ਉਂਗਲੀ ਮਾਰ ਕੇ ਬਹਿ ਗਏ।
ਹਾਂਜੀ। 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 ਅੱਛਾ ਜੀ।
ਮੁੰਡਾ ਠੀਕ ਕਰਨਾ ਹੈ?
ਹਾਂਜੀ।
ਬੋਲ।
ਠੀਕ ਕਰਨਾ ਜੀ।
ਪੱਕੀ ਗੱਲ ਹੈ?
ਹਾਂਜੀ।
ਇਹ ਮੁੰਡਾ ਹੀ ਸਾਨੂੰ ਦੇਣਾ ਪਊਗਾ।
ਕੋਈ ਗੱਲ ਨਹੀਂ ਜੀ, ਤੁਹਾਡਾ ਤੁਹਾਡਾ ਹੀ ਹੈ ਜੀ।
ਹੈ ਹਲਾਲ ਕਰਾਂਗੇ ਇਹਨੂੰ।
ਕੋਈ ਗੱਲ ਨਹੀਂ ਜੀ।
ਸੰਗਤ ਨੂੰ ਕਿਹਾ ਵੀ ਮੇਰਾ ਮੁੰਡਾ ਠੀਕ ਹੋ ਗਿਆ ਤੇ ਮੁੰਡਾ ਬਾਬੇ ਮੁੰਸ਼ੀ ਦੀ ਝੋਲੀ ਪਾ ਦੂੰਗਾ ਮੈਂ।
ਝੋਲੀ ਪਾ ਦੂੰਗੇ ਬਾਬੇ।
ਝੋਲੀ ਪਾ ਦੂੰਗਾ ਨਹੀਂ, ਮੁੰਡਾ ਝੋਲੀ ਪਾ ਦੂੰਗਾ। ਅੱਧੀ ਗੱਲ ਨਾ ਕਿਹਾ ਭਰਾਵਾ, ਮੈਂ ਤਾਂ ਬੰਦਾ ਉਹਦਾ ਗੱਲ ਕਲੀਅਰ ਭਾਲਦਾ ਹੈ।
ਕਲੀਅਰ ਜੀ।
ਮੁੰਡੇ 'ਚ ਤੇਰਾ ਕੁਛ ਨਹੀਂ ਰਹਿਣਾ ਹੈ। ਦੋ ਮੁੰਡੇ ਬਿਮਾਰ ਆ, ਇੱਕ ਤੁਹਾਨੂੰ ਬਖਸ਼ ਦਿਆਂਗੇ, ਇੱਕ ਸਾਨੂੰ ਦੇ ਦਿਓ, ਜਿਹੜਾ ਮਰਜ਼ੀ ਦੇ ਦਿਓ ਹੈ। ਲੈ ਬਾਬਾ ਮਿਹਰ ਕਰੂਗਾ ਫਿਰ। ਜੇ ਤੁਹਾਡੇ ਮੁੰਡਿਆਂ ਨੂੰ ਅੱਜ ਤੋਂ, ਅੱਜ ਕਿੰਨੀ ਤਰੀਕ ਹੈ ਸ਼ੁਰੂ ਹੋਏ? ਇੱਕੀ ਹੋ ਗਈ। ਕਿੰਨੇ ਕੁ ਦਿਨ ਦੇ ਦਿਓ? ਦੋ ਤੇ ਚਾਰ ਛੇ ਕਿ ਬਿਆਲੀ ਕਿ ਚੌਵੀ ਹੈ? ਕਰ ਬੋਲ ਮੁੰਡਾ ਹੋਏ।
ਜਿਹਦੀ ਜਿਹਦੀ ਲੱਗੀ ਆ ਵੀ ਜਾਗਦੇ ਰਹੋ, ਰਾਤਾਂ ਨੂੰ ਗਵਾਚੇ ਸਾਧ ਨਹੀਂ।
ਲੈ ਗੱਲ ਇਹ ਆ, ਬਹਿ ਕੇ ਬਾਪੂ ਨਾਲ ਕਰ ਲਿਓ ਗੱਲ।
ਹਾਂਜੀ।
ਰੁਪਈਏ ਸਿਰਫ ਪੰਜਾਹ ਦਾ ਸਮਾਨ ਲੱਗੂਗਾ ਪਹਿਲਾਂ। ਕਿਉਂ ਬਾਪਾ?
ਅੱਛਾ ਜੀ।
ਤੇ ਉਹ ਪੰਜਾਹ ਰੁਪਈਆਂ ਦੇ ਸਮਾਨ ਨਾਲ ਇੱਕ ਹਫ਼ਤੇ ਮੁੰਡੇ ਨੂੰ ਰੁਪਈਏ ਚੋਂ ਸੱਤਰ ਪੈਸੇ ਫਰਕ ਪੈ ਜਾਊਗਾ।
ਹਾਂਜੀ। ਠੀਕ ਹੈ ਜੀ।
ਠੀਕ ਹੈ ਲਵਪ੍ਰੀਤ ਸਿੰਘ ਜੀ, ਇੱਕ ਵਾਰੀ ਪੌਣ ਜ਼ਰੂਰ ਲਵਾਵਾਂਗੇ ਤੁਸੀਂ।
ਹਾਂਜੀ। ਠੀਕ ਹੈ ਜੀ।
ਲਾ ਲਓਗੇ ਪੌਣ? ਹੈ ਠੀਕ ਹੈ, ਠੀਕ ਹੈ। ਹੁਣ ਪਤਾ ਲੱਗ ਗਿਆ ਕੀ ਹੈ।
ਠੀਕ ਹੈ ਜੀ। ਹਾਂਜੀ।
ਤੁਹਾਡੇ ਆਪਦੇ ਗੱਦੀ ਵਾਲੇ ਬਜ਼ੁਰਗ ਹੈ ਜਿਨ੍ਹਾਂ ਨੂੰ ਤੁਸੀਂ ਨਹੀਂ ਮੰਨਿਆ, ਤੁਹਾਡੇ ਆਪਦੇ ਹੋਣ ਦੇ ਬਾਵਜੂਦ ਉਹ ਰੁਲਦੇ ਰਹੇ ਆ। ਤੇ ਫਿਰ ਜਦੋਂ ਆਪਦੇ ਕਾਲਜੇ ਨੂੰ ਵੱਟ ਪੈਂਦਾ ਨਾ, ਉਦੋਂ ਮੰਨਦਾ ਕੋਈ।
ਹਾਂਜੀ।
ਗੱਲ ਸਮਝ ਆ ਗਈ ਛੋਟੇ ਭਾਈ?
ਆ ਗਏ ਜੀ।
ਹੈ ਪਤਾ ਲੱਗ ਗਿਆ ਕੀ ਹੈ? ਪੀਰ ਮਲੇਰਕੋਟਲਾ, ਇੱਕ ਥੋੜਾ ਦੇਹ ਪਲਟ ਸਾਧ, ਇੱਕ ਧੂਏ ਵਾਲਾ ਸਾਧ, ਠੀਕ ਹੈ, ਇੱਕ ਗੱਦੀ ਵਾਲਾ ਬਜ਼ੁਰਗ, ਜਿਨ੍ਹਾਂ ਨੇ ਇਹ ਮੁੰਡਿਆਂ ਨੂੰ ਬੁਲਾਵਾ ਪਾਇਆ ਪਾਇਆ ਕਰਕੇ ਪੰਜਾਹ ਰੁਪਈਆਂ ਦੇ ਸਮਾਨ ਨਾਲ ਇੱਕ ਹਫ਼ਤਾ ਮੁੰਡੇ ਹੋ ਜਾਣਗੇ ਠੀਕ। ਇੱਕ ਹਫ਼ਤੇ ਬਾਅਦ ਆ ਬਾਬੇ ਤੋਂ ਲੈ ਲਓ ਕਾਰਡ ਮੁੰਡੇ ਤੋਂ, ਸਾਡੇ ਬਾਉਂਸਰ ਤੋਂ, ਠੀਕ ਹੈ। ਇੱਕ ਹਫ਼ਤੇ ਬਾਅਦ ਬਾਪੂ ਨੂੰ ਮਿਲ ਲਿਓ, ਕਹਿੰਦਾ ਜਾ ਯਾਦ ਕਰੋਗੇ ਬਾਬੇ ਦੇ ਭਰੇ ਮੇਲੇ 'ਚ ਕੋਈ ਸਾਧ ਮਿਲਿਆ ਸੀਗਾ। ਜਾਓ, ਠੀਕ ਹੈ। ਪਹਿਲਾ ਤਜਰਬਾ ਤੇ ਤੇਰਾ ਮੁੰਡਾ ਬਾਅਦ ਚ ਸਾਡਾ ਮਨਜ਼ੂਰ ਹੈ? ਹੈ
ਤੁਹਾਡਾ ਹੀ ਹੈ ਬਾਬਾ ਜੀ, ਤੁਹਾਡੇ ਕੋਲ ਲਿਆ।
ਜੇ ਸਾਡਾ ਹੈ, ਤਾਂ ਫਿਰ ਭੁੱਲ ਜਾ। ਇਹ ਤਾਂ ਠੀਕ ਖੜਾ, ਇਹ ਤੇ ਸੰਗਲ ਲੱਗਿਆ ਲੱਗਿਆ ਵਾਲੇ ਸੱਟ ਹੋਏ ਵੀ ਆ। ਕਿਉਂ ਮਹਾਰਾਜ? ਕਰਦਾ ਮੇਰਾ ਸਖੀ ਗੁਰੂ ਹੈ।
ਤੁਸੀਂ ਕਰਨ ਵਾਲੇ ਜੀ।
ਚਲੋ ਮਾਲਕ ਕਿਰਪਾ ਕਰੂਗਾ, ਮੇਰਾ ਗੁਰੂ ਸਹੀ ਸੱਟ ਕਰੂਗਾ। ਠੀਕ ਹੈ, ਇੱਕ ਵਾਰੀ ਜੈਕਾਰਾ ਲਾ ਦਿਓ। ਮਸਤ ਫਕੀਰ ਬਾਬਾ ਝੰਡਾ ਦਾਸ ਦੇ ਦਰਬਾਰ ਦੀ, ਬਾਬੂ ਮੁੰਸ਼ੀ ਦੇ ਦਰਬਾਰ ਦੀ, ਮਿਹਰ ਕਰੋ ਬਾਬੂ ਸਤਨਾਮ ਰਿਖੀ ਦੇ ਦਰਬਾਰ ਦੀ।
ਸਦਾ ਹੀ ਜੈ।
ਜਾਂ ਗੱਲ ਇਹ ਹੈ, ਤੇਰਾ ਮੁੰਡਾ ਹੋ ਜਾਊਗਾ ਸਹੀ।
ਹਾਂਜੀ।
ਜਾਣ ਲੱਗੇ ਬਾਪੂ ਨਾਲ ਕਰ ਲਿਓ ਗੱਲ, ਮਾਲਕ ਕਰੂਗਾ ਕਿਰਪਾ। ਠੀਕ ਹੈ।
ਠੀਕ ਹੈ ਜੀ।
ਤੇ ਮੇਰੀ ਇੱਕ ਗੰਦੀ ਆਦਤ ਹੈ, ਕੀ ਭਾਵਾਂ
ਹਾਂਜੀ। ਮੈਨੂੰ ਵੀ ਪਤਾ ਸੀ ਤੁਹਾਡੇ ਘਰ।
ਵੀ ਮੈਂ ਪੁੱਛ ਕਢਾ ਕੇ ਮੱਥਾ ਟਿਕਾਉਣਾ।
ਠੀਕ ਹੈ ਜੀ।
ਕਿੰਨਾ ਟੇਕੇਗਾ? ਮੈਂ ਤਾਂ ਜਮਾ ਹੀ ਨਹੀਂ ਸਮਝਦਾ ਇਸ ਕੰਮ 'ਚ ਭਰਾਵਾ, ਸਿੱਧੀ ਗੱਲ ਹੈ।
ਦੱਸ ਦਿਓ ਜੀ।
ਹੁਣ ਪਹਿਲਾਂ ਵਾਲੀ ਗੱਲ ਮੈਂ ਤਾਂ ਜੀਭ ਹੀ ਚੱਕ ਕੇ ਸੁੱਟਣੀ, ਮੈਂ ਦਸ ਹਜ਼ਾਰ ਕਦੋਂ ਜਿਹੜਾ ਤੂੰ ਵੇਖਣੀ ਸਰਦੀ।
ਕੋਈ ਨਹੀਂ, ਦੇਖਦਾ ਕਰ।
ਕੋਈ ਨਹੀਂ, ਨਹੀਂ ਪੈਸੇ ਦਿੰਦੇ।
ਹਾਂਜੀ, ਦੇਖਾਂਗੇ ਸ਼ਰਤਾਂ ਨਾਲ ਕੋਈ ਸੌ
ਕਿੰਨੇ? ਚੱਲ ਬਹੁਤ ਵਾਧੂ ਲੈ ਜਾ ਕਰ। ਮਾਰੋ ਤਾੜੀ ਇੱਕ ਵਾਰੀ ਵੀਰ ਵਾਸਤੇ। ਹੈ ਹੁਣ ਇੱਕ ਗੱਲ ਕਹਿ ਆਪਦੇ ਮੂੰਹੋਂ ਵੀ ਪਹਿਲਾਂ ਚੇਲਿਆਂ ਤੇਰੀ ਪੁੱਛ ਨਿਕਲੀ ਅੱਜ ਤੱਕ ਹੈ।
ਪਹਿਲਾਂ ਪੁੱਛ ਨਹੀਂ ਨਿਕਲੇ, ਨਹੀਂ ਨਿਕਲੇ।
ਅੱਜ ਲੱਗੀ ਗੱਲ ਕਹਾਣੀ ਸਿਰੇ ਲੱਗ ਗਿਆ ਪਤਾ ਕੀ ਖੇਡਦਾ ਹੈ, ਤੇ ਮੁੰਡਾ ਵੀ ਠੀਕ ਹੋ ਜਾਊਗਾ, ਬਾਬਾ ਕਿਰਪਾ ਕਰੂਗਾ।
ਲੱਗ ਗਏ। ਠੀਕ ਹੈ।
ਲੈ ਟੇਕ ਕੇ ਮੱਥਾ ਤੇ ਹੋ ਜਿਹੜਾ ਬੁੜਾ ਸ਼ਕਤੀ ਛੱਡੀ ਜਾਂਦਾ ਉਹਦੇ ਕੋਲੇ ਪੈਸਾ ਲੈ ਕੇ ਜਾ, ਕੰਮ ਓਕੇ ਕਰ ਦੂਗਾ। ਠੀਕ ਹੈ? ਜਿਹੜਾ ਤੈਨੂੰ ਬੜਾ ਵਧੀਆ ਲੱਗਦਾ ਉਹਨੂੰ ਸੌ ਰੁਪਏ ਮੱਥਾ ਟੇਕ ਦੇ। ਮੈਨੂੰ ਤਾਂ ਉਹੀ ਸੋਹਣਾ ਲੱਗਦਾ। ਲੱਖ ਸੋਹਣੀਆਂ ਸ਼ਕਲਾਂ ਭਾਵੇਂ ਉਹਨਾਂ ਨੂੰ ਵੀ ਸਜਦਾ।
ਲੋਕ ਸੋਹਣੀਆਂ ਸ਼ਕਲਾਂ ਭਾਵੇਂ ਉਹਨਾਂ ਨੂੰ ਵੀ ਸੱਜਦਾ ਏ। ਲੋਕ ਸੋਹਣੀਆਂ ਸ਼ਕਲਾਂ ਭਾਵੇਂ ਉਹਨਾਂ ਨੂੰ ਵੀ ਸੱਜਦਾ ਏ। ਇਹ ਯਾਰ ਤੋਂ ਸੋਹਣਾ ਤਾਂ, ਇਹ ਗੁਰੂ ਤੋਂ ਸੋਹਣਾ ਤਾਂ ਕੋਈ ਹੋਰ ਨਾ ਲੱਗਦਾ ਏ, ਲੱਗਦਾ ਏ। ਯਾਰ ਤੋਂ ਸੋਹਣਾ ਤਾਂ ਕੋਈ ਹੋਰ ਨਾ ਲੱਗਦਾ।
ਭਾਪੇ ਨੂੰ ਦੇਖਦੇ। ਸਭ ਤੋਂ ਵੱਡਾ ਖਜ਼ਾਨਾ ਇਹ ਹੈ, ਇਹਦੇ ਸੌ ਪੰਜਾਹ ਦਾ ਨਹੀਂ ਪਤਾ ਲੱਗਦਾ। ਤੇ ਮੱਥਾ ਟੇਕ ਕੇ ਬਹਿ ਜਾ ਭਾਈ, ਜਾਣ ਲੱਗਿਆ ਬਾਪੂ ਨਾਲ ਗੱਲ ਕਰੋ ਸਾਡੇ ਬਜ਼ੁਰਗ ਨਾਲ। ਠੀਕ ਹੈ? ਚੱਕੋ ਅਗਲੀ ਪੁੱਛ ਤਾੜੀ ਮਾਰਦਾ ਕਰੋ ਭਾਈ।